ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ Ludhiana ਦੇ ਸਤਲੁਜ ਕੰਢੇ ਦੀਆਂ। ਦੇਖ ਸਕਦੇ ਹੋ, ਇਹ ਦਰਿਆ ਨਹੀਂ, ਇਹ ਕਿਸਾਨਾਂ ਦੀਆਂ ਜਿਹੜੀਆਂ ਪੈਲੀਆਂ ਨੇ ਉਹ ਪਾਣੀ ਦੇ ਹੇਠਾਂ ਆ ਚੁੱਕੀਆਂ ਨੇ। ਲੋਕਾਂ ਨੂੰ ਕਿੰਨੀ ਕੁ ਮਾਰ ਪੈ ਰਹੀ ਹੈ ਕੁਦਰਤ ਦੀਆਂ, ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਲੱਖਾਂ ਦੀਆਂ ਫਸਲਾਂ ਸੀਗੀਆਂ ਉਹ ਬਰਬਾਦ ਹੋ ਚੁੱਕੀਆਂ ਨੇ। ਇਸ ਵਾਰੀ ਕੁਦਰਤ ਦੀ ਇਹ ਕਰੋਪੀ ਕਿਸਾਨਾਂ ਦੇ ਉੱਤੇ ਜਿਹੜੀ ਹੈ ਮਾਰ ਮਾਰ ਰਹੀ ਹੈ ਕੁਦਰਤ ਦੀ ਕਰੋਪੀ। ਦੇਖ ਸਕਦੇ ਹੋ ਕਿਸ ਤਰੀਕੇ Ludhiana ਦੇ ਸਤਲੁਜ ਕੰਢੇ ਦੀਆਂ ਤਸਵੀਰਾਂ ਨੇ। ਜਿੰਨੇ ਕੁ ਖੇਤ ਸੀਗੇ ਹੁਣ ਪਾਣੀ ਦੇ ਮਾਰ ਹੇਠਾਂ ਆ ਚੁੱਕੇ ਨੇ। ਫਸਲਾਂ, ਹਰੀਆਂ ਹਰੀਆਂ ਫਸਲਾਂ ਜਿਹੜੀਆਂ ਨੇ ਹੁਣ ਪਾਣੀ ਦੀ ਮਾਰ ਹੇਠਾਂ ਨੇ। ਕੁਝ ਨੌਜਵਾਨ ਵੀ ਸਾਡੇ ਨਾਲ ਨੇ, ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਤੁਹਾਡੀਆਂ ਪੈਲੀਆਂ ਨੇ ਇਹ 'ਚੋਂ?
ਹਾਂਜੀ ਹਾਂਜੀ ਬਈ।
ਕੀ ਲ- ਕੀ ਫਸਲਾਂ ਕੀ ਲਾਈਆਂ ਸੀ ਇਸ?
ਸਾਡੀ ਝੋਨਾ ਭਾਈ।
ਝੋਨਾ।
ਹਾਂਜੀ।
ਕਿੰਨੇ ਵਜੇ ਪਾਣੀ ਵੜਿਆ ਖੇਤਾਂ ਦੇ ਵਿੱਚ?
ਇਹ ਤਾਂ ਸਵੇਰੇ ਹੀ ਆ, ਯਾਨੀ ਕਿ ਆਇਆ।
ਸਵੇਰੇ ਛੇ ਵਜੇ ਦੇ ਕਰੀਬ ਆਇਆ
ਛੇ
ਸਵੇਰੇ ਛੇ, ਹਾਂਜੀ,
ਜੀ।
ਵਜੇ ਦੇ ਕਰੀਬ।
ਪਿੱਛੇ ਸੀਗਾ ਬਹੁਤ ਇਹ ਤਾਂ।
ਹੂੰ।
ਹਾਂਜੀ, ਰਾਤ ਨੂੰ ਜਿੱਦਾਂ ਇੱਕ ਦੋ ਵਜੇ ਸ਼ਨੀ ਮੰਦਰ ਬਣਨਾ।
ਦੋ ਵਜੇ ਜਾਗ ਰਹੇ ਸੀ ਉਸ
ਸ਼ਨੀ ਮੰਦਰ ਹੌਲੀ ਹੌਲੀ ਆਉਣ ਲੱਗ ਪਿਆ।
ਹਾਂਜੀ ਹਾਂਜੀ, ਜਾਗਦੇ
ਵੇਲੇ, ਨੀਂਦ ਨਹੀਂ ਆਈ?
ਹਾਂਜੀ, ਸਾਰੀ ਰਾਤ ਜਾਗਦੇ ਰਹੇ ਜੀ, ਸਾਰੀ ਰਾਤ ਬਿਲਕੁਲ ਹੀ ਜਾਗਦੇ ਰਹੇ ਜੀ।
ਸੀਗੇ, ਨੀਂਦ ਨੀਂਦ ਨਹੀਂ ਆਈ।
ਮੁੰਡੇ ਬਾਰ-ਬਾਰ ਆ ਕੇ ਦੇਖਦੇ ਰਹੇ, ਕਿਉਂਕਿ ਪਾਣੀ ਤਿੰਨ ਚਾਰ ਵਾਰੀ ਇੱਥੇ ਆ ਚੁੱਕਾ ਆ। ਡਰ ਦਾ ਮਾਹੌਲ ਆ ਵੀ ਕਿਤੇ ਕੋਈ ਖਾਰ ਨਾ ਪਈ ਹੋਵੇ, ਕਿਤੇ ਬੰਨ੍ਹ ਟੁੱਟਣ ਦਾ ਖਤਰਾ ਐਨ ਪੂਰਾ ਮੰਡਰਾ ਰਿਹਾ। ਨਾਲ ਹੀ ਪਿੰਡ ਆ ਜੀ, ਅੱਗੇ ਪਿੰਡ ਦੇ ਨਾਲ ਕੁੱਲੀਆਂ ਲੱਗਦੀਆਂ ਆ, ਉਹਨਾਂ ਦੇ ਵਿੱਚ ਪਾਣੀ ਪੂਰਾ ਜਾ ਚੁੱਕਿਆ। ਪੂਰਾ ਡਰ ਦਾ ਮਾਹੌਲ ਬਣਿਆ ਹੋਇਆ, ਉਹਨਾਂ ਦੇ ਸਮਾਨ ਦਾ ਨੁਕਸਾਨ ਹੋ ਗਿਆ, ਫਸਲਾਂ ਦਾ ਨੁਕਸਾਨ ਬਹੁਤ ਹੋ ਚੁੱਕਾ ਜੀ।
ਜੀ, ਕਿੰਨਾ ਕੁ ਸਮਾਂ ਲੱਗ ਜਾਣਾ ਇਸ ਤੋਂ ਉੱਠਣ ਦੇ ਲਈ?
ਇਹ ਤੋਂ ਤਾਂ ਇਹ ਜਿਹੜੀ ਹਾੜੀ ਸਾਉਣੀ ਜਿੱਦਾਂ ਕਹਿੰਦੇ ਹੁੰਦੇ, ਇਹ ਤਾਂ ਖਰਾਬ ਹੋ ਗਈ ਜੀ, ਇਹ ਫਸਲ ਖਰਾਬ ਹੋ ਜਾਣੀ ਆ।
ਹੂੰ ਹੂੰ
ਇਹਦੇ 'ਚ ਜਿੱਦਾਂ ਹੁਣ ਤੁਸੀਂ ਦੇਖ ਸਕਦੇ ਮਿੱਟੀ ਆ ਰਿਹਾ, ਮਿੱਟੀ ਵਾਲਾ ਪਾਣੀ ਹੈ ਜਿਹੜਾ। ਇਹ ਮਿੱਟੀ ਜਦੋਂ ਫਸਲ 'ਚ ਖੜ੍ਹ ਜਾਂਦੀ ਹੈ, ਗਾਰ ਪੈਦਾ ਹੋ ਜਾਂਦੀ, ਉਹ ਫਸਲ ਬਿਲਕੁਲ ਖਤਮ ਹੋ ਜਾਂਦੀ ਹੈ।
ਹੂੰ।
ਜਿਹੜਾ ਪਾਣੀ ਜਿਹੜੀ ਫਸਲ 'ਚ ਚੱਲ ਜਵੇ ਉਹ ਥੋੜ੍ਹੀ ਬਹੁਤੀ ਬਚ ਜਾਂਦੀ ਆ, ਪਰ ਜਿੱਦਾਂ ਦਾ ਪਾਣੀ ਆ ਮੀਂਹਾਂ ਦਾ, ਮਗਰੋਂ ਮਿੱਟੀ ਆ ਰਹੀ ਆ ਨਾਲ, ਇਹ ਫਸਲ ਸਾਰੀ ਖਰਾਬ ਹੀ ਜਾਣੀ, ਕੋਈ ਸਹੀ ਨਹੀਂ।
ਇੱਕ ਕਿਸਾਨ ਪੁੱਤਾਂ ਵਾਂਗੂ ਫਸਲਾਂ ਪਾਲਦਾ ਹੈ ਤੇ ਜਿਸ ਤਰੀਕੇ ਦੇ ਕੁਦਰਤੀ ਕਰੋਪੀ ਪਰਪ ਰਹੀ ਹੈ।
ਬਹੁਤ ਬੁਰਾ ਹਾਲ ਹੈ ਜੀ। ਇਹ ਕਾਲੇ ਦਿਨ ਜਿਹੜੇ ਕੁਛ ਮਾੜੀਆਂ ਸਰਕਾਰਾਂ ਦੀਆਂ ਨੀਤੀਆਂ ਦੇ ਕਾਰਨ ਕੋਈ ਚੰਗੇ ਸੁਝਾਅ ਨਹੀਂ ਦਿੱਤੇ ਜਾਣੇ, ਕੋਈ ਚੰਗੀਆਂ ਸਹੂਲਤਾਂ ਨਹੀਂ ਦਿੱਤੀਆਂ ਜਾਣੀਆਂ। ਇਸ ਬਾਰੇ ਕੋਈ ਇੰਨਾ ਸੁਚੇਤ ਕੀਤਾ ਨਹੀਂ ਗਿਆ ਸੀ। ਕੋਈ ਵੀ ਸਾਡੇ ਐਮ ਐਲ ਏ, ਕੋਈ ਕੁਛ ਨੇ ਆ ਕੇ ਸਾਡਾ ਕਿਸੇ ਨੇ ਬਾਤ ਨਹੀਂ ਪੁੱਛੀ ਅਜੇ ਤੱਕ ਵੀ। ਕੱਲ੍ਹ ਦਾ ਪਾਣੀ ਛੱਡਿਆ ਹੋਇਆ ਆ, ਇੰਨੇ ਦਿਨਾਂ ਦਾ ਦਰਿਆ 'ਚ ਪਾਣੀ ਤੇਜ਼ ਚੱਲ ਰਿਹਾ, ਕੋਈ ਆ ਕੇ ਸਾਡਾ ਕਿਸੇ ਨੇ ਹਾਲ ਚਾਲ ਅਜੇ ਤੱਕ ਨਹੀਂ ਪੁੱਛਿਆ ਜਾਂ ਕਿਸੇ ਨੇ ਕੁਛ ਵੀ ਸਾਨੂੰ ਸਹਾਇਤਾ ਦੀ ਅਜੇ ਤੱਕ ਕੋਈ ਵੀ ਮਤਲਬ ਕਿ ਸਹਾਇਤਾ ਦਾ ਦਿੱਤੀ ਨਹੀਂ ਸਲਾਹ ਵੀ ਤੁਹਾਨੂੰ ਸਹਾਇਤਾ ਦੇਵਾਂਗੇ। ਬਹੁਤ ਮਾੜੀ ਹਾਲਤ ਹੈ ਜੀ, ਤਰਸਯੋਗ ਹਾਲਤ ਹੈ ਕਿਸਾਨਾਂ ਦੇ ਵਾਸਤੇ। ਫਸਲ ਦੇ ਖਰਾਬ ਹੋਣ ਦੇ ਨਾਲ ਤੁਸੀਂ ਕਹਿੰਦੇ ਵੀ ਘਰ ਦਾ ਪੁੱਤਾਂ ਵਾਂਗ ਪਾਲਦਾ ਤੇ ਸਮਝ ਲਓ ਵੀ ਜਵਾਨ ਪੁੱਤ, ਜਵਾਨ ਫਲ ਪਲੀ ਹੋਈ ਫਸਲ ਚਲ ਜਾਣੀ ਜਵਾਨ ਪੁੱਤ ਦੇ ਬਰਾਬਰ ਹੁੰਦੀ, ਉਹਦਾ ਦੁੱਖ ਤੁਸੀਂ ਸੋਚ ਸਕਦੇ ਹੋ ਕਿੱਡਾ ਹੋ ਸਕਦਾ।
ਬਿਲਕੁਲ, ਅੱਖਾਂ ਨਮ ਹੋ ਗਈਆਂ ਨੇ।
ਬਿਲਕੁਲ ਜੀ।
ਫਸਲ ਖਰਾਬ ਹੋਣੀ, ਉਹ ਫਸਲ ਇਕੱਲੀ ਖਸਾ ਕਿਸਾਨ ਦੀ ਖਰਾਬ ਨਹੀਂ ਹੁੰਦੀ ਜੀ, ਉਹ ਪੂਰੇ ਏਰੀਏ ਦੀ, ਪੂਰੇ ਪੰਜਾਬ ਦੀ। ਕਿੰਨੀ ਕਿੰਨੀ ਦੂਰ ਉਹ ਫਸਲ ਜਾਣੀ ਹੈ, ਕਿਹੜੇ ਕਿਹੜੇ ਜੀਅ ਨੇ ਫਸਲ ਖਾਣੀ ਹੈ, ਕਿੱਥੇ ਕਿੱਥੇ ਪਹੁੰਚਣੀ ਆ। ਜੇ ਕਿਸਾਨ ਕੋਲ ਆਪਣੇ ਖਾਣ ਜੋਗੀ ਫਸਲ ਨਹੀਂ ਰਹੂਗੀ ਤੇ ਉਹ ਦੂਜਿਆਂ ਨੂੰ ਕੀ ਦੇ ਪਾਊਗਾ ਜੀ?
ਸੋ ਇਹ ਹਾਲ ਬਣੇ ਹੋਏ ਨੇ, ਦੇਖ ਸਕਦੇ ਹੋ ਅੱਖਾਂ ਨਮ ਜ਼ਰੂਰ ਹੋ ਗਈਆਂ, ਕਿਉਂਕਿ ਪੰਜਾਬ ਇਸ ਵੇਲੇ ਜਿਹੜੀ ਹੈ ਹੜ੍ਹਾਂ ਦੀ ਮਾਰ ਹੇਠਾਂ ਬਿਲਕੁਲ ਦੱਬਿਆ ਹੋਇਆ ਹੈ। ਕੱਲ੍ਹ ਤੱਕ ਇਹ ਸੀਨ ਸੀਗਾ ਕਿ ਅਸੀਂ Ludhiana ਸ਼ਹਿਰ ਦੀ ਗੱਲ ਕਰ ਰਹੇ ਸੀ ਕਿ ਸ਼ਹਿਰ ਸ਼ਹਿਰ ਦੇ ਵਿੱਚ ਜਿਹੜੇ ਬੁੱਢਾ ਦਰਿਆ ਹੈ ਜਿਹੜਾ ਉਹ ਓਵਰਫਲੋ ਸੀਗਾ, ਪਰ ਕਿਤੇ ਨਾ ਕਿਤੇ ਜਦ ਸ਼ਾਮ ਵੇਲੇ ਇਹ ਖਬਰ ਮਿਲੀ ਸਾਨੂੰ ਕਿ ਜਿਹੜਾ ਪਾਣੀ ਛੱਡਿਆ ਜਾਣਾ ਹੈ ਰੋਪੜ ਰੋਪੜ ਫੀਡਰ ਤੋਂ, ਜਿਹੜਾ ਹੈ ਉਸ ਦਾ ਅਸਰ ਬਿਲਕੁਲ ਜਿਹੜਾ ਸਵੇਰ ਤੜਕੇ ਦੇਖਣ ਨੂੰ ਮਿਲੇਗਾ, ਇਹ ਬਿਲਕੁਲ ਜਿਹੜੀ ਹੈ ਸਾਡੇ ਸਾਨੂੰ ਵੀ ਇਸ ਚੀਜ਼ ਦਾ ਜਿਹੜਾ ਹੈ ਨਹੀਂ ਪਤਾ ਸੀ। ਪਰ ਦੇਖ ਸਕਦੇ ਹੋ ਕਿਸ ਤਰੀਕੇ ਪਾਣੀ ਦਾ ਜਿਹੜਾ ਹੈ ਫਲੋ ਲਗਾਤਾਰ ਵੱਧਦਾ ਜਾ ਰਿਹਾ ਹੈ। ਲੋਕਾਂ ਦੀ ਜਿਸ ਤਰੀਕੇ ਪਾਣੀ ਦਾ ਪੱਧਰ ਜਿਹੜਾ ਹੈ ਵੱਧ ਰਿਹਾ ਹੈ, ਲਗਾਤਾਰ ਫਲੋ ਵੱਧ ਰਿਹਾ ਹੈ, ਲੋਕਾਂ ਦੀ ਦਿਲ ਦੀ ਧੜਕਣ ਵੀ ਉਸੇ ਅਕੋਰਡਿੰਗ ਜਿਹੜੀ ਹੈ ਵੱਧਦੀ ਜਾ ਰਹੀ ਹੈ। ਦੇਖ ਸਕਦੇ ਹੋ ਥੋੜੀ ਅੱਗੇ ਜਾ ਕੇ ਸਤਲੁਜ ਦਰਿਆ ਬਿਲਕੁਲ ਵਗ ਰਹੀ ਹੈ, ਉਹਦਾ ਪੱਧਰ ਵੀ ਬਿਲਕੁਲ ਜਿਹੜਾ ਹੈ ਉੱਚਾ ਹੋ ਚੁੱਕਾ ਹੈ, ਜਿਸ ਦੇ ਨਾਲ ਜਿਹੜਾ ਹੈ ਪਾਣੀ ਵੜਨਾ ਰਾਤ ਦੇਰ ਰਾਤ ਹੀ ਜਿਹੜਾ ਹੈ ਦੋ ਵਜੇ ਤੋਂ ਸ਼ੁਰੂ ਹੋ ਗਿਆ ਸੀ। ਤੇ ਅੱਗੇ ਸ਼ਨੀ ਮੰਦਿਰ ਦੀਆਂ ਤਸਵੀਰਾਂ ਤੁਹਾਨੂੰ ਮੈਂ ਪਹਿਲਾਂ ਨਸ਼ਰ ਕਰਾਈਆਂ, ਜਿੱਥੇ ਪਾਣੀ ਦੋ ਵਜੇ ਵੜ ਗਿਆ ਸੀ। ਨਾਲ ਹੀ ਜਿਹੜਾ ਹੈ ਹੁਣ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੀ ਜਿਹੜਾ ਪਾਣੀ ਭਰ ਚੁੱਕਿਆ। ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਬਣੇ ਹੋਏ ਨੇ Ludhiana ਦੇ ਸਤਲੁਜ ਕੰਢੇ ਦੇ। ਸੋ ਕਿਤੇ ਨਾ ਕਿਤੇ ਜਿਹੜੀ ਇੱਕ ਰੂਪੀ ਪੰਜਾਬ ਦੇ ਉੱਤੇ ਪੈ ਰਹੀ ਹੈ ਇਸ ਵੇਲੇ, ਹਰ ਪਾਸੇ ਜਿਹੜਾ ਹੈ ਹਾਲ ਬੇਹਾਲ ਹੈ ਤੇ ਪੰਜਾਬ ਸਰਕਾਰ ਨੇ ਵੀ ਸੈਂਟਰ ਤੋਂ ਜਿਹੜੀ ਹੈ ਫੰਡਸ ਦੀ ਡਿਮਾਂਡ ਕੀਤੀਆਂ ਨੇ। ਸੋ ਅੱਗੇ ਦੀਆਂ ਤਸਵੀਰਾਂ ਤਾਂ ਤੁਹਾਨੂੰ ਨਸ਼ਰ ਕਰਾਵਾਂਗਾ, ਪਰ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਹੈ ਲਾਈਨਿੰਗ ਲਾ ਕੇ ਜਿਹੜਾ ਹੈ ਪਾਣੀ ਦਾ ਲੈਵਲ ਚੈੱਕ ਕੀਤਾ ਜਾ ਰਿਹਾ ਹੈ ਕਿ ਕਿੰਨਾ ਕੁ ਜਿਹੜਾ ਹੈ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪਰ ਕਿਤੇ ਨਾ ਕਿਤੇ ਲੋਕ ਡਰ ਦੇ ਸਾਏ ਦੇ ਵਿੱਚ ਨੇ। ਦੋ ਵਜੇ ਦੇਰ ਰਾਤ ਤੋਂ ਜਿਹੜਾ ਹੈ ਪਾਣੀ ਵਧਣਾ ਬਿਲਕੁਲ ਸ਼ੁਰੂ ਹੋ ਗਿਆ ਸੀ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਹੁਣ ਜਾਣਾ ਸ਼ੁਰੂ ਹੋ ਗਿਆ। ਲੋਕ ਕਿਉਂਕਿ ਜਿਸ ਤਰੀਕੇ ਪਾਣੀ ਦਾ ਪੱਧਰ ਵੱਧ ਰਿਹਾ ਹੈ, ਹੁਣ ਲੋਕ ਜਿਹੜੇ ਨੇ ਇਸ ਡਰ ਦੇ ਸਾਏ ਦੇ ਵਿੱਚ ਨੇ ਕਿ ਕਿਤੇ ਨਾ ਕਿਤੇ ਉਹ ਵੀ ਜਿਹੜੇ ਹੜ੍ਹ ਦੀ ਮਾਰ ਹੇਠਾਂ ਆ ਜਾਣਗੇ, ਕਿਉਂਕਿ ਫਸਲਾਂ ਤਾਂ ਬਿਲਕੁਲ ਖਰਾਬ ਹੋ ਹੀ ਚੁੱਕੀਆਂ ਨੇ, ਨਾਲ ਜਿਹੜੇ ਲੋਕ ਨੇ ਉਹਨਾਂ ਦਾ ਵੀ ਜੀਵਨ ਜਿਹੜਾ ਅਸਤ ਵਿਅਸਤ ਹੋ ਜਾਣਾ। ਸੋ ਇਹ ਤਸਵੀਰਾਂ ਪਿੰਡ ਆਲੋਵਾਲ ਦੀਆਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਪਾਣੀ ਦਾ ਲੈਵਲ ਲਗਾਤਾਰ ਵੱਧ ਰਿਹਾ ਹੈ। ਲੋਕ ਜਿਹੜੇ ਨੇ ਇਕੱਠੇ ਹੋ ਕੇ ਬਾਰ-ਬਾਰ ਜਿਹੜਾ ਹੈ ਜਾਇਜ਼ਾ ਲੈਣ ਪਹੁੰਚ ਰਹੇ ਨੇ। ਨੌਜਵਾਨ ਨੇ ਬਾਰ-ਬਾਰ ਲਕੀਰਾਂ ਲਾ ਕੇ ਚੈੱਕ ਕਰ ਰਹੇ ਨੇ, ਪਰ ਖੜੇ ਖੜੇ ਅਸੀਂ ਦੇਖਦੇ ਦੇਖ ਰਹੇ ਹਾਂ ਜਿੰਨੀ ਦੇਰ ਦੇ ਵਿੱਚ ਅਸੀਂ ਕਵਰ ਕਰ ਰਹੇ ਹਾਂ ਉਨੀ ਦੇਰ 'ਚ ਵੀ ਪਾਣੀ ਹੋਰ ਜਿਹੜਾ ਹੈ ਤੇਜ਼ੀ ਦੇ ਨਾਲ ਵੱਧਦਾ ਨਜ਼ਰ ਆ ਰਿਹਾ। ਇਹ ਖੇਤਾਂ ਦੇ ਹਾਲਾਤ ਨੇ, ਅੱਗੇ ਘਰਾਂ ਦੇ ਕੀ ਹਾਲਾਤ ਨੇ ਉਹ ਵੀ ਜ਼ਰੂਰ ਤੁਹਾਨੂੰ ਨਸ਼ਰ ਕਰਾਵਾਂਗੇ। ਪਰ ਦੇਖ ਸਕਦੇ ਹੋ ਲਗਾਤਾਰ ਜਿਹੜੀ ਕਿਸਾਨਾਂ ਦੀਆਂ ਪੈਲੀਆਂ ਨੇ ਉਹ ਪਾਣੀ ਦੇ ਹੇਠਾਂ ਜਿਹੜੀ ਹੈ ਮਾਰ ਦੇ ਹੇਠਾਂ ਆ ਰਹੀਆਂ ਨੇ। ਸੋ ਪਿੰਡ ਦੇ ਹੋਰ ਲੋਕ ਵੀ ਸਾਡੇ ਨਾਲ ਨੇ। ਕੀ ਚੇਤਾਵਨੀ ਜਿਹੜੀ ਹੈ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਸੀ?
ਕੱਲ ਮਾਨਯੋਗ ਡੀਸੀ ਜਲੰਧਰ ਸਾਹਿਬ ਦਾ ਇੱਕ ਪ੍ਰੈਸ ਵਾਰਤਾ ਰਾਹੀਂ ਖਬਰ ਮਿਲੀ ਸੀ ਕਿ ਇੱਕ ਲੱਖ ਕਿਊਸਿਕ ਪਲੱਸ ਪਾਣੀ ਜਿਹੜਾ ਉਹ ਭਾਖੜਾ ਡੈਮ ਤੋਂ ਛੱਡਣਾ, ਔਰ ਉਸ ਤੋਂ ਬਾਅਦ ਲਗਾਤਾਰ ਲੋਕਾਂ ਦਾ ਵਿੱਚ ਸਹਿਮ ਦਾ ਮਾਹੌਲ ਸੀ ਔਰ ਦੇਖਦੇ ਆ ਰਹੇ ਆ। ਔਰ ਹੁਣ ਅਸੀਂ ਵੀ ਆ ਕੇ ਇੱਥੇ ਚੈੱਕ ਕੀਤਾ, ਮੈਂ ਵੀ ਪਿਛਲੇ ਪੰਜ ਸੱਤ ਪਿੰਡ ਜਿਹੜੇ ਆ ਕੱਢ ਕੇ ਆਇਆ ਆਪਣੇ ਸਾਥੀਆਂ ਦੇ ਨਾਲ, ਬਹੁਜਨ ਸਮਾਜ ਪਾਰਟੀ ਦੀ ਟੀਮ ਦੇ ਨਾਲ ਦੇਖ ਕੇ ਆਇਆ ਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਹੌਲੀ ਹੌਲੀ ਵੱਧਦਾ ਜਾ ਰਿਹਾ। ਔਰ ਮੈਂ ਹੈਰਾਨੀ ਦੀ ਗੱਲ ਇਹ ਕਰਦਾ ਕਿ ਇਸ ਤੋਂ ਪਹਿਲਾਂ ਮਾਲਵਾ ਔਰ ਮਾਝਾ ਹੜ੍ਹ ਪ੍ਰਭਾਵਿਤ ਹੋਏ ਔਰ ਇਹ ਸਾਡਾ ਜਿਹੜਾ ਸਤਲੁਜ ਦਰਿਆ ਸੀ ਸ਼ਾਂਤ ਸੀਗਾ।
ਬਿਲਕੁਲ
ਹੁਣ ਸਤ
ਜੀ, ਉਹ ਤਸਵੀਰਾਂ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਸੀ, ਮੀਡੀਆ ਰਿਪੋਰਟਸ ਤੋਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਸੀ, ਪਰ ਜਿਹੜੇ ਹਾਲਾਤ ਹੁਣ ਸਤਲੁਜ ਦਰਿਆ ਦੇ ਵੀ ਜਿਹੜੇ ਆ ਬਣੇ ਹੋਏ ਨੇ।
ਦੇਖੋ, ਮੈਂ ਉਹੀ ਦੇਖ ਰਿਹਾ ਵੀ ਹੁਣ ਇਹ ਹਾਲਾਤ ਹੋ ਗਏ, ਹੁਣ ਸਰਕਾਰ ਕਿਉਂ ਉੱਠੀ ਆ? ਸਰਕਾਰ ਪਹਿਲਾਂ ਕਿੱਥੇ ਸੁੱਤੀ ਸੀ?
ਹੂੰ
ਉਨੱਤੀ ਜੁਲਾਈ ਨੂੰ ਸਰਕਾਰ ਦਾ ਜਿਹੜੀ ਆ ਸਰਕਾਰ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ, ਜਿਹਦੇ ਵਿੱਚ ਸਰਕਾਰ ਨੇ ਕਿਹਾ ਕਿ ਹੜ੍ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਕੋਈ ਖਤਰਾ ਨਹੀਂਗਾ, ਪਰ ਵੀਹ ਅਗਸਤ ਨੂੰ ਹੜ੍ਹ ਕਿੱਥੋਂ ਆਏ, ਸਰਕਾਰ ਇਹਦਾ ਜਵਾਬ ਦੇਵੇ।
ਹੂੰ
ਔਰ ਸਰਕਾਰ ਨੇ ਕਿਹਾ ਕਿ ਦੋ ਸੌ ਛਿਹੱਤਰ ਕਰੋੜ ਰੁਪਏ ਦਾ ਅਸੀਂ ਬੰਨ ਬਜਟ ਪਾਸ ਕਰ ਲਿਆ।
ਹੂੰ
ਹੁਣ ਦੋ ਸੌ ਛਿਹੱਤਰ ਕਰੋੜ ਸਰਕਾਰ ਨੇ ਖਰਚਿਆ ਕਿੱਥੇ
ਤੇ ਜਿਹੜੇ ਇਹ ਬੰਨ ਦੀਆਂ ਤਸਵੀਰਾਂ ਦੇਖ ਰਹੇ ਹਾਂ, ਕੱਚੇ ਨੇ ਬੰਨ, ਉਹ ਕੀ ਹਾਲਾਤ ਬਿਆਨ ਕਰ ਰਹੀਆਂ ਨੇ ਇਹ ਤਸਵੀਰਾਂ ਫਿਰ?
ਜੀ? ਦੇਖੋ, ਮੈਂ ਮੈਂ ਤੁਹਾਡੇ ਮਾਧਿਅਮ ਤੋਂ ਇਹੀ ਦੱਸਣਾ ਚਾਹੁੰਦਾ, ਸੰਗਤ ਦੀ ਕਚਹਿਰੀ 'ਚ ਗੱਲ ਰੱਖਣੀ ਚਾਹੁੰਦੇ ਹਾਂ ਕਿ ਸਰਕਾਰ ਕਹਿ ਰਹੀ ਦੋ ਸੌ ਛਿਹੱਤਰ ਕਰੋੜ ਰੁਪਇਆ ਬੰਨਾਂ ਤੇ ਲਾਤਾ, ਅੱਠ ਲੱਖ ਬੈਗ ਅਸੀਂ ਰੇਤ ਦੇ ਭਰ ਕੇ ਬੰਨਾਂ ਤੱਕ ਪਹੁੰਚਾਤੇ।
ਹੂੰ
ਮੈਂ ਤਾਂ ਆਲੋਵਾਲ, ਭੋਲੇਵਾਲ, ਨਵਾਂ ਖਹਿਰਾ ਬੇਟ, ਅਮੀਓਵਾਲ, ਮੌ ਸਾਹਿਬ ਦੇ ਸਾਰੇ ਬੰਨ ਆਇਆ। ਮੈਂ ਤਾਂ ਇਹਨਾਂ ਇਹ ਆਲੋਵਾਲ ਵਾਲੇ ਬੈਠੇ ਆ, ਇਹ ਦੱਸ ਦੇਣ ਕਿੰਨੇ ਬੈਗ ਇਹਨਾਂ ਕੋਲ ਆਏ ਆ।
ਹੂੰ ਕੀ ਤਸਵੀਰਾਂ ਸਨ?
ਜੀ, ਇੱਕ ਵੀ ਬੈਗ ਨਹੀਂ ਪਹੁੰਚਿਆ ਜੀ ਇੱਥੇ, ਇੱਕ ਵੀ ਇੱਕ ਬੈਗ ਪਹੁੰਚਣੀ ਦੂਰ ਦੀ ਗੱਲ ਹੈ ਜੀ।
ਇੱਕ ਵੀ ਬੈਗ। ਫਿਰ ਜਿਹੜੇ ਫੰਡਸ ਸਰਕਾਰਾਂ ਵੱਲੋਂ ਜਿਹੜੇ ਆ ਸੈਂਟਰ ਤੋਂ ਲਿੱਤੇ ਜਾ ਰਹੇ ਨੇ ਜਾਂ ਜਿਹੜੇ ਸਟੇਟ ਦੇ ਫੰਡ ਨੇ, ਉਹ ਕਿੱਥੇ ਜਾ ਰਹੇ ਨੇ?
ਕੋਈ ਉਹ ਸਰ ਤੁਸੀਂ ਜਾਣਦੇ ਆ, ਚੋਰਾਂ ਨਾਲ ਕੁੱਤੀ ਰਲ ਜਾਂਦੀ ਹੈ ਜੀ। ਬਿਆਨ ਦੇ ਦੇਣਗੇ ਏਡੇ ਏਡੇ ਵੱਡੇ, ਦੂਜੀਆਂ ਸਰਕਾਰਾਂ ਨੇ, ਉਹ ਸਰਕਾਰ ਨੇ ਨਹੀਂ ਕੀਤਾ, ਅਸੀਂ ਸਾਡੀ ਸਰਕਾਰ ਕਰੂਗਾ, ਉਹ ਫਲਾਨੀ ਨੇ ਨਹੀਂ ਕੀਤਾ। ਤੁਸੀਂ ਕੀ ਕਰ ਰਹੇ ਆ ਬੈਠ ਕੇ? ਉਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਨਾ, ਤੁਸੀਂ ਕੀ ਕਰ ਰਹੇ ਆ? ਇਹ ਸਾਰਾ ਪੰਜਾਬ ਡੁੱਬ ਚੱਲਿਆ, ਸਾਰੇ ਪੰਜਾਬ ਦੇ ਵਿੱਚ ਪਾਣੀ ਪਹੁੰਚ ਗਿਆ। ਤੁਸੀਂ ਆਪਣੇ ਆਪਣੇ ਏਰੀਏ ਲਈ ਕੀ ਕੀਤਾ? ਤੁਸੀਂ ਪਹਿਲਾਂ ਕੀ ਤਿਆਰੀ ਕਰਕੇ ਰੱਖੀ ਹੋਈ ਆ? ਤੁਸੀਂ ਆਪਣੇ ਵੀ ਦੇਖਣਾ ਚਾਹੀਦਾ ਨਾ। ਕੋਈ ਸਵੇਰ ਦਾ ਪਾਣੀ ਇੰਨਾ ਆ ਗਿਆ, ਇੰਨੇ ਲੱਖਾਂ ਦੀ ਫਸਲ ਖਰਾਬ ਹੋ ਗਈ, ਇਹਦਾ ਦੇਣਦਾਰ ਕੌਣ ਆ? ਕਿਸੇ ਨੇ ਆਣ ਕੇ ਕੋਈ ਸਾਰ ਪੁੱਛੀ? ਅਸੀਂ ਫਿਰ ਵੀ ਚਲੋ ਨੰਗਲ ਦੇ ਸਰਪੰਚ ਸਾਹਿਬ ਸਾਡੇ ਕੋਲ ਪਹੁੰਚੇ ਆ, ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਨੰਗਲ ਦੀ ਜਿਹੜਾ ਆਪਣਾ ਰਵਿਦਾਸ ਭਵਨ ਖੋਲ੍ਹਿਆ ਗਿਆ, ਲੰਗਰ ਦਾ ਪ੍ਰਬੰਧ ਵੀ ਅਸੀਂ ਕਰਾਂਗੇ। ਜੇ ਕੋਈ ਆਫਤ ਆਉਂਦੀ ਆ ਕੁਦਰਤੀ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਸਾਡੇ ਲਈ ਆਏ ਆ, ਸਾਰੇ ਪਿੰਡਾਂ ਦਾ ਜਾਇਜ਼ਾ ਲੈਂਦੇ ਆਏ ਆ, ਤਾਂ ਇਹਨਾਂ ਦਾ ਅਤੀ ਧੰਨਵਾਦੀ ਆ ਸਰਪੰਚ ਸਾਹਿਬ ਤੁਹਾਡਾ, ਤੁਸੀਂ ਸਾਡੇ ਲਈ ਇੰਨਾ ਸੋਚਿਆ। ਤੇ ਇਹਨਾਂ ਨੇ ਪਿਛਲੀ ਵਾਰ ਵੀ ਸਾਡਾ ਬਹੁਤ ਸਾਥ ਦਿੱਤਾ ਸੀ, ਸਾਡਾ ਸਾਰਾ ਪਿੰਡ ਜਾ ਕੇ ਰਵਿਦਾਸ ਭਵਨ ਦੇ ਵਿੱਚ ਹੀ ਰਿਹਾ ਸੀ, ਲੰਗਰ ਦਾ ਪ੍ਰਬੰਧ ਸਾਰਾ ਕੁਝ ਉੱਥੇ ਕੀਤਾ ਗਿਆ।
ਜੀ, ਸੋ ਇਹ ਤਸਵੀਰਾਂ ਨੇ ਆਲੋਵਾਲ ਪਿੰਡ ਦੀਆਂ, ਦੇਖ ਸਕਦੇ ਹੋ। ਦੋ ਹਜ਼ਾਰ ਤੇਈ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਜਿਹੜੇ ਹੜ੍ਹ ਤੋਂ ਇਹ ਜਿਹੜਾ ਏਰੀਆ ਸੀਗਾ ਪ੍ਰਭਾਵਿਤ ਸੀਗਾ, ਪਰ ਐਤਕੀ ਫਿਰ ਤੋਂ ਜਿਹੜੇ ਹੜ੍ਹ ਨੇ ਇਹਨਾਂ ਨੂੰ ਜਿਹੜੀ ਹੈ ਵੱਡੀ ਮਾਰ ਮਾਰਨੀ ਸ਼ੁਰੂ ਕਰ ਦਿੱਤੀ ਹੈ।
ਦੇਖੋ, ਸਰਕਾਰ ਨੂੰ ਤਾਂ ਇਹ ਚਾਹੀਦਾ ਸੀ ਕਿ ਜਦੋਂ ਪਤਾ ਆ ਕਿ ਹੁਣ ਇਹ ਪਾਣੀ ਜਿਹੜਾ ਆਉਣਾ, ਇਹ ਤੋਂ ਪਹਿਲਾਂ ਹੀ ਪ੍ਰਬੰਧ ਕਰਦੇ, ਪਰ ਹਲੇ ਤੱਕ ਸਰਕਾਰ ਦਾ ਕੋਈ ਵੀ ਆਲਮਾ, ਕੋਈ ਵੀ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਕੋਈ ਰਾਹਤ ਸਮੱਗਰੀ, ਕੋਈ ਕਿਸੇ ਤਰ੍ਹਾਂ ਦੇ ਸਾਧਨ ਕਿ ਤੁਸੀਂ ਆਪਣੇ ਪਸ਼ੂਆਂ ਨੂੰ ਬਾਹਰ ਲੈ ਕੇ ਜਾਣਾ ਤੁਸੀਂ।
ਇਹ ਤਾਂ ਲੋਕ ਆਪ ਹੀ ਹੁਣ ਡਰ ਦੇ ਸਾਏ ਦੇ ਵਿੱਚ ਨੇ। ਤਕਰੀਬਨ ਕੱਲ ਵੀ ਅਸੀਂ ਤਸਵੀਰਾਂ ਕੈਦ ਕੀਤੀਆਂ ਆਪਣੇ ਕੈਮਰੇ ਦੇ ਵਿੱਚ, ਮੋਟਰਾਂ ਕੱਢ ਰਹੇ ਸੀਗੇ, ਸੋਲਰ ਆਪਣੇ ਕੱਢਦੇ ਹੋਏ ਨਜ਼ਰ ਆਏ। ਅੱਗੇ ਤੁਸੀਂ ਤਸਵੀਰਾਂ ਕੀ ਦੇਖਿਆ, ਹੁਣ ਘਰਾਂ ਤੱਕ ਵੀ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ।
ਬਿਲਕੁਲ, ਲੋਕ ਜਿਹੜਾ ਨਵਾਂ ਖਹਿਰਾ ਬੇਟ ਹੈ, ਉੱਥੋਂ ਲੋਕ ਆਪਣੇ ਸਾਧਨਾਂ ਤੇ, ਕਿਸੇ ਕੋਲ ਤਾਂ ਸਾਧਨ ਹੋ ਸਕਦਾ, ਕਿਸੇ ਕੋਲ ਨਹੀਂ ਵੀ, ਗਰੀਬ ਕੋਲ।
ਹੂੰ
ਸਰਕਾਰ ਘੱਟੋ ਘੱਟ ਉਹਨਾਂ ਨੂੰ ਸਾਧਨ ਹੀ ਮੁਹੱਈਆ ਕਰਾਵੇ, ਟਰੈਕਟਰ ਟਰੱਕ ਟਰੈਕਟਰ ਟਰਾਲੀਆਂ ਦਾ ਪ੍ਰਬੰਧ ਕਰਕੇ ਦੇਵੇ ਕਿ ਉਹ ਉੱਥੋਂ ਸਮਾਨ ਚੱਕ ਕੇ ਆਪਣਾ ਸੇਫ ਜਗ੍ਹਾ ਤੇ ਲੈ ਜਾਣ। ਮੈਂ ਤਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਉਹ ਕਹਿੰਦੇ ਸੀ ਅਸੀਂ ਬੱਕਰੀਆਂ ਤੇ ਵੀ ਮੁਆਵਜ਼ਾ ਦੇਣਾ, ਮੁਰਗੀਆਂ ਤੇ ਵੀ ਮੁਆਵਜ਼ਾ ਦੇਣਾ, ਅੱਜ ਉਹ ਲੋਕਾਂ ਦੀ ਜਾਨ ਮਾਲ ਦੀ ਰਾਖੀ ਤਾਂ ਕਰਨ।
ਹੂੰ
ਉਹ ਤਾਂ ਬਾਅਦ ਦੀ ਗੱਲ ਆ, ਬੱਕਰੀਆਂ ਮੁਰਗੀਆਂ ਤੋਂ ਉਹਨਾਂ ਨੇ ਮੁਆਵਜ਼ਾ ਦੇਣਾ, ਉਹ ਬਾਅਦ ਦੀ ਗੱਲ ਆ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ।
ਕੋਈ ਸੂ ਲੈਣ ਪਹੁੰਚਿਆ ਇਹਨਾਂ ਹਾਲਾਤਾਂ ਦੇ?
ਹਾਲੇ ਤੱਕ ਤਾਂ ਦੇਖੋ ਇਹ ਪਿੰਡ ਵਾਲੇ ਲੋਕ ਜ਼ਿਆਦਾ ਦੱਸ ਸਕਦੇ ਆ। ਮੈਂ ਤਾਂ ਨਵਾਂ ਖਹਿਰਾ ਬੇਟ, ਨਵਾਂ ਖਹਿਰਾ ਬੇਟ ਵਿੱਚ ਤਾਂ ਨਵਾਂ ਖਹਿਰਾ
ਹੂੰ ਕੋਈ ਨਹੀਂ ਆਇਆ ਭਰਾ? ਸੋ ਲੋਕ ਕਹਿ ਰਹੇ ਨੇ ਕਿ ਕੋਈ ਜਿਹੜਾ ਹੈ ਕੋਈ ਪ੍ਰਸ਼ਾਸਨਿਕ ਅਧਿਕਾਰੀ ਇਸ ਵੇਲੇ ਤੱਕ ਇੱਥੇ ਨਹੀਂ ਪਹੁੰਚਿਆ, ਕਿਉਂਕਿ ਰਾਤ ਜਿਹੜਾ ਹੈ ਦੋ ਵਜੇ ਦੇ ਹਾਲਾਤ ਜਿਹੜੇ ਨੇ ਇੱਥੇ ਨਾਜ਼ੁਕ ਬਣੇ ਹੋਏ ਨੇ। ਖੇਤਾਂ ਦੇ ਵਿੱਚ ਤਾਂ ਪਾਣੀ ਪਾਰੀ ਚੁੱਕਿਆ, ਅੱਗੇ ਘਰਾਂ ਦੇ ਵੀ ਜਿਹੜੇ ਹਾਲਾਤ ਨੇ ਮਾੜੇ ਹੋਣੇ ਸ਼ੁਰੂ ਹੋ ਗਏ ਨੇ।
ਪਿਛਲੇ ਪਿੰਡਾਂ ਵਿੱਚ ਵੀ ਇਹੀ ਕਿਹਾ ਗਿਆ ਕਿ ਕੁਝ ਅਫਸਰ ਆਏ ਔਰ ਗੇੜਾ ਮਾਰ ਕੇ ਚਲ ਗਏ, ਕੁਝ ਲੀਡਰ ਆਏ ਔਰ ਫੋਟੋ ਖਿਚਾ ਕੇ ਚਲ ਗਏ।
ਹੂੰ ਹੂੰ
ਔਰ ਮੈਂ ਜਿੱਥੇ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਹੜ੍ਹ ਪ੍ਰਭਾਵਿਤ ਹੋਇਆ ਸੀ ਇਹ ਦੋ ਚਾਰ ਪਿੰਡ, ਔਰ ਤੇਈ 'ਚ ਵੀ ਹੋਏ, ਔਰ ਹੁਣ ਫੇਰ ਜਿਹੜਾ ਇਦਾਂ ਦੇ ਹਾਲਾਤ ਪੈਦਾ ਹੋਏ ਆ, ਕੁਦਰਤ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਹਾਲਾਤਾਂ ਤੋਂ ਬਚਾ ਰਹੇ। ਪਰ ਜੇਕਰ ਕੁਦਰਤ ਦਾ ਕਹਿਰ ਕੋਈ ਇਦਾਂ ਦਾ ਫਿਰ ਵਰਤਿਆ ਤਾਂ ਮੈਂ ਆਪਣੇ ਵੱਲੋਂ, ਗ੍ਰਾਮ ਪੰਚਾਇਤ ਨੰਗਲ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦੀ ਤਰਫੋਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਕਿਸੇ ਤਰ੍ਹਾਂ ਦਾ ਕੋਈ ਸੰਗਣ, ਡਰਨ, ਘਬਰਾਉਣ ਦੀ ਲੋੜ ਨਹੀਂ। ਜਿੱਦਾਂ ਦਾ ਵੀ ਅਸੀਂ ਸੇਵਾ ਦਾ ਪ੍ਰਬੰਧ ਕਰ ਸਕੇ ਇਹਨਾਂ ਦਾ ਨੰਗਲ ਨਿਵਾਸੀ ਕਰਾਂਗੇ, ਕਿਉਂਕਿ ਉੱਨੀ ਵਿੱਚ ਵੀ ਅਸੀਂ ਇਹਨਾਂ ਦਾ ਪ੍ਰਬੰਧ ਕਰਿਆ, ਹੁਣ ਵੀ ਕਰਾਂਗੇ। Guru Ravidas community hall, primary school, ਜਿੱਥੇ ਵੀ ਸਾਡੀਆਂ ਸਾਂਝੀਆਂ ਜਗ੍ਹਾਵਾਂ, ਅਸੀਂ ਸਾਰਿਆਂ ਦਾ ਪ੍ਰਬੰਧ ਕੀਤਾ ਇਹਨਾਂ ਦੇ ਰਹਿਣ ਠਹਿਣ ਦਾ, ਪਸ਼ੂਆਂ ਦਾ ਬੰਨਣ ਦਾ ਪ੍ਰਬੰਧ ਕਰਾਂਗੇ, ਚਾਰੇ ਦਾ ਵੀ ਕਰਾਂਗੇ, ਲੰਗਰ ਦਾ ਵੀ ਕਰਾਂਗੇ। ਜਿੱਦਾਂ ਦੀ ਵੀ ਸੇਵਾ ਸਾਨੂੰ ਮਿਲੀ, ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨਾਲ ਸ਼ਰੀਕ ਹੋ ਕੇ ਕਰਾਂਗੇ।
ਸਰ, ਇੱਕ ਪੁੱਛਣਾ ਚਾਹੁੰਦਾ ਵੀ ਜਿੱਦਾਂ ਕਿ ਸਾਡਾ ਸਤਲੁਜ ਦਰਿਆ ਐਡਾ ਵੱਡਾ ਦਰਿਆ ਵਗਦਾ ਹੁੰਦਾ ਸੀ, ਇੰਨਾ ਦੂਰ ਹੁੰਦਾ ਸੀ, ਉਹ ਸਤਲੁਜ ਦਰਿਆ ਨੂੰ ਇੱਕ ਸਿਆਸਤੀ ਆਗੂਆਂ ਦੇ ਚੱਕਰਾਂ ਨੇ ਨਿੱਕਾ ਜਿਹਾ ਨਾਲਾ ਬਣਾ ਕੇ ਰੱਖ ਦਿੱਤਾ ਸੀ। ਇੰਨਾ ਪਾਣੀ ਆਉਣ ਦਾ ਕਾਰਨ ਕੀ ਆ ਵੀ ਤੁਸੀਂ ਪਾਣੀ ਨੂੰ ਪਿੱਛੇ ਸਟੋਰ ਕਰਦੇ ਰਹਿੰਦੇ ਕੰਟੀਨਿਊ? ਜਿੱਦਾਂ ਪੁਰਾਣਿਆਂ ਸਮਿਆਂ 'ਚ ਦਰਿਆ ਵਗਦਾ ਹੁੰਦਾ ਸੀ, ਉਹ ਦਰਿਆ ਨੂੰ ਪਾਣੀ ਕਿਉਂ ਨਹੀਂ ਦਿੱਤਾ ਜਾਂਦਾ? ਜੇ ਉਹ ਦਰਿਆ ਨੂੰ ਪੂਰਾ ਪਾਣੀ
ਕੀ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜਿਹੜੇ ਸਾਲ-ਸਾਲ ਇਹ ਜਿਹੜੇ ਨਹਿਰ ਸੁੱਕੇ ਹੁੰਦੇ ਨੇ, ਇਹ ਜਿਹੜਾ ਦਰਿਆ ਸੁੱਕਾ ਰਹਿੰਦਾ?
ਬਿਲਕੁਲ ਸੁੱਕਾ ਹੁੰਦਾ ਜੀ। ਤੁਸੀਂ ਆ ਜਿਓ ਕਿਤੇ, ਮੈਂ ਤੁਹਾਨੂੰ ਦੋ ਕੁ ਮਹੀਨੇ ਤੇ ਜਾਂ ਪ੍ਰਮਾਤਮਾ ਮਿਹਰ ਰੱਖੇ, ਮੈਂ ਤੁਹਾਨੂੰ ਦਿਖਾ ਦੂੰਗਾ ਨਾ ਦਰਿਆ ਦਾ ਹਾਲ ਕੀ ਹੋਣਾ ਬਾਅਦ ਵਿੱਚੋਂ।
ਇਹ ਪਾਣੀ ਨੂੰ ਸਟੋਰ ਕਿਉਂ ਕੀਤਾ ਜਾਂਦਾ? ਮਗਰ ਜੇਕਰ ਪਾਣੀ ਅੱਗੇ ਵਾਂਗ ਸਤਲੁਜ ਦਰਿਆ ਸਾਡਾ ਵਗਦਾ ਰਵੇ ਤਾਂ ਇਹ ਜਿਹੜਾ ਮੁਸੀਬਤ ਕੁਦਰਤੀ ਪੈਂਦੀ ਆ, ਬਾਰਿਸ਼ਾਂ ਦਾ ਪਾਣੀ ਹੁੰਦਾ, ਉਹਨੂੰ ਸਟੋਰ ਕੀਤਾ ਜਾ ਸਕਦਾ, ਬਾਕੀ ਪਾਣੀ ਚੱਲਦਾ ਜਾ ਸਕਦਾ। ਹੁਣ ਤੁਸੀਂ ਦੇਖ ਰਹੇ ਹੋ ਵੀ ਪਾਣੀ ਸੋਲਾਂ ਸੌ ਅੱਸੀ ਕਿੰਨੇ ਫੁੱਟੋਂ ਪਾਣੀ ਪੂਰੀ ਕੈਪੈਸਿਟੀ ਤੋਂ ਪਾਰ ਕਰਦਾ ਜਾ ਰਿਹਾ ਹੈ। ਉਹ ਨਾ ਕੀਤਾ ਕਰਦਾ ਹੋਵੇ ਕੋ। ਅੱਜ ਤੋਂ ਦਸ ਪੰਦਰਾਂ ਕੁ ਸਾਲ ਪਹਿਲਾਂ ਮੇਰੀ ਇਹ ਇਹਦੀ ਏਜ ਦੇ ਵਿੱਚ ਅਸੀਂ ਦਰਿਆ ਦੇ ਵਿੱਚ ਨਹਾਉਂਦੇ ਰਹੇ ਹਾਂ। ਸਾਡੇ ਸਾਡੇ ਪੈਰ ਪੂਰੇ ਨਜ਼ਰ ਆਉਂਦੇ ਹੁੰਦੇ ਸੀ, ਦਾ ਕੋਲ ਖੜੀਏ ਤਾਂ ਅਸੀਂ ਪਾਣੀ ਪੈਰਾਂ ਨਾਲ ਦੱਬ ਕੇ ਪਾਣੀ ਪੀਣ ਯੋਗ ਹੁੰਦਾ ਸੀ, ਸਾਫ਼ ਹੁੰਦਾ ਸੀ।
ਇੰਨਾ ਸਾਫ਼ ਹੁੰਦਾ ਸੀ ਉਸ ਵੇਲੇ ਪਾਣੀ।
ਇੰਨਾ ਗੰਦਾ ਬਣਾ ਕੇ ਰੱਖ ਦਿੱਤਾ। ਇਹ ਤਾਂ ਬਸ ਦਿਹਾਕ ਜਿਹੜੇ ਵੀ ਕਸਬਿਆਂ ਦੇ ਵੱਡੇ ਵੱਡੇ ਐਮਐਲਏ ਮੰਤਰੀਆਂ ਨੇ ਰਲ ਕੇ ਨਾਲਿਆਂ ਦਾ ਪਾਣੀ ਪਾ ਦਿੱਤਾ ਇਹਨਾਂ ਦੇ ਵਿੱਚ।
ਸੋ ਇਹ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਜਿਹੜੇ ਫਸਲਾਂ ਨੇ ਉਹ ਬਿਲਕੁਲ ਖਰਾਬ ਹੋ ਚੁੱਕੀਆਂ ਨੇ, ਕਿਉਂਕਿ ਜਿਹੜੇ ਪਾਣੀ ਇੰਨਾ ਗੰਦਾ ਹੈਗਾ ਵਾ ਕਿ ਜਿਹੜੀਆਂ ਫਸਲਾਂ ਬਿਲਕੁਲ ਖਰਾਬ ਹੋ ਚੁੱਕੀਆਂ ਨੇ।